ਜਿਨ੍ਹਾਂ ਨੂੰ ਪਾਰਟੀ ਨੇ ਟਿਕਟਾਂ ਦਿੱਤੀਆਂ ਔਰ ਪੋਸਟਾਂ ਦਿੱਤੀਆਂ, ਵੱਡੀਆਂ ਵੱਡੀਆਂ ਪੋਸਟਾਂ ਦਿੱਤੀਆਂ, ਉਹਨਾਂ ਨੂੰ ਪਾਰਟੀ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਖਰਾਬ ਕੰਮ ਕੀਤਾ, ਉਹਨਾਂ ਤੇ ਆ।
ਹੂੰ
ਅਸੀਂ ਤਾਂ ਉਹਨਾਂ ਨੂੰ ਪੋਸਟ ਦਿੱਤੀ ਸੀ, ਐਮ ਐਲ ਏ ਦੀ ਟਿਕਟ ਦਿੱਤੀ, ਉਹਨਾਂ ਦੀ ਹੁਣ ਤਸੱਲੀ ਨਹੀਂ ਹੋ ਰਹੀ ਤੇ ਕਿਤੇ ਹੋਰ ਚਲੇ ਗਏ।
ਹੂੰ
ਪ੍ਰਧਾਨ ਵੀ ਬਣਾਤਾ ਸੀ,
ਤਿੰਨ ਚਾਰ ਪਾਰਟੀਆਂ ਬਦਲ ਚੁੱਕੇ ਆ। ਪਹਿਲਾਂ ਪੀਪੀਪੀ 'ਚ ਹੁੰਦੇ ਸੀ, ਅਕਾਲੀ ਦਲ 'ਚ ਹੁੰਦੇ ਸੀ, ਫਿਰ ਕਾਂਗਰਸ 'ਚ ਆ ਗਏ, ਹੁਣ ਆਮ ਪਾਰਟੀ ਚਲੇ ਗਿਆ।
ਹੂੰ
ਇਹ ਤੇ ਫਿਰ ਉਹਨਾਂ ਨੂੰ ਉਹ ਉਹ ਕਿਸੇ ਪਾਰਟੀ 'ਚ ਟਿਕਦੇ ਨਹੀਂ, ਉਹਨਾਂ ਨਾਲ ਵੀ ਉਹਨਾਂ ਨੇ ਟਿਕਣਾ ਨਹੀਂ। ਔਰ ਮਾਹੌਲ ਆ ਲੋਕਾਂ ਦਾ, ਔਰ ਲੋਕਾਂ ਨੇ ਕੇਂਦਰ ਦੀ ਸਰਕਾਰ ਜਿਹੜੀ ਹੁਣ ਹੈਗੀ ਆ ਭਾਜਪਾ ਦੀ, ਐਨ ਡੀ ਏ ਦੀ ਸਰਕਾਰ, ਉਹਨੂੰ ਬਦਲਣਾ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਅੱਜ ਅਸੀਂ ਗੱਲਬਾਤ ਕਰਾਂਗੇ, ਸਾਂਸਦ ਡਾਕਟਰ ਅਮਰ ਸਿੰਘ ਇੱਥੇ ਪਹੁੰਚੇ ਨੇ ਪਿੰਡ ਖੋਜੇ ਮਾਜਰੇ ਤੇ ਹੁਸੈਨਪੁਰ, ਜਿਹੜੇ ਉਹਨਾਂ ਕੀ ਦੌਰਾ ਸੀ ਅੱਜ। ਗੱਲਬਾਤ ਵੀ ਕਰਾਂਗੇ ਉਹਨਾਂ ਦਾ ਕਿ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਵੱਖ-ਵੱਖ ਪਾਰਟੀਆਂ ਦੇ ਵਿੱਚ ਜਿੱਥੇ ਕਿ ਚੋਣਾਂ ਅਖਾੜਾ ਭਖਦਾ ਜਾ ਰਿਹਾ ਕਿ ਪਾਰਟੀਆਂ ਵੱਲੋਂ ਹੇਰ ਬਦਲ ਵੀ ਕੀਤਾ ਜਾ ਰਿਹਾ ਹੈ, ਕੋਈ ਪਾਰਟੀ ਦੂਜੀ ਚੁਣਦਾ ਤੇ ਕੁਰਸੀ ਪਿੱਛੇ ਜਿਹੜੀ ਕਿ ਪਾਰਟੀਆਂ ਦੇ ਵਿੱਚ ਬਦਲ ਵੀ ਕੀਤਾ ਜਾ ਰਿਹਾ। ਗੱਲਬਾਤ ਵੀ ਕਰਾਂਗੇ ਡਾਕਟਰ ਸਾਹਿਬ ਅਮਰ ਸਿੰਘ ਨਾਲ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਡਾਕਟਰ ਸਾਹਿਬ, ਜਿਹਦੇ ਗੱਲ ਕਰੀਏ ਪਹਿਲਾਂ ਪਿਛਲੇ ਦਿਨੀ ਕਾਂਗਰਸ ਦੇ ਵਿੱਚੋਂ ਜੀਪੀ ਚਲੇ ਗਿਆ ਛੱਡ ਕੇ ਤੇ ਹੋਰ ਵੀ ਕਈ ਚਲੇ ਗਏ ਨੇ, ਕੀ ਕਿਵੇਂ ਦੇਖਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਨਹੀਂ, ਇਹ ਤਾਂ ਦੇਖੋ, ਜਿੰਨ ਜਿਨ੍ਹਾਂ ਨੂੰ ਪਾਰਟੀ ਨੇ ਟਿਕਟਾਂ ਦਿੱਤੀਆਂ ਔਰ ਪੋਸਟਾਂ ਦਿੱਤੀਆਂ, ਵੱਡੀਆਂ ਵੱਡੀਆਂ ਪੋਸਟਾਂ ਦਿੱਤੀਆਂ, ਉਹਨਾਂ ਨੂੰ ਪਾਰਟੀ ਨਾਲ ਧੋਖਾ ਨਹੀਂ ਕਰਨਾ ਚਾਹੀਦਾ।
ਜੀ।
ਇਹ ਤੇ ਉਹਨਾਂ ਨੇ ਉਹ ਉਹਨਾਂ ਨੇ ਖਰਾਬ ਕੰਮ ਕੀਤਾ, ਉਹਨਾਂ ਤੇ ਆ।
ਹੂੰ
ਅਸੀਂ ਤਾਂ ਉਹਨਾਂ ਨੂੰ ਪੋਸਟ ਦਿੱਤੀ ਸੀ, ਐਮ ਐਲ ਏ ਦੀ ਟਿਕਟ ਦਿੱਤੀ, ਉਹਨਾਂ ਦੀ ਹੁਣ ਤਸੱਲੀ ਨਹੀਂ ਹੋ ਰਹੀ ਤੇ ਕਿਤੇ ਹੋਰ ਚਲੇ ਗਏ।
ਹੂੰ
ਪ੍ਰਧਾਨ ਵੀ ਬਣਾਤਾ ਸੀ ਜੀ।
ਹੂੰ
ਔਰ ਪਹਿਲਾਂ ਵੀ ਉਹ ਤਿੰਨ ਚਾਰ ਪਾਰਟੀਆਂ ਬਦਲ ਚੁੱਕੇ ਆ। ਪਹਿਲਾਂ ਪੀਪੀਪੀ 'ਚ ਹੁੰਦੇ ਸੀ, ਅਕਾਲੀ ਦਲ 'ਚ ਹੁੰਦੇ ਸੀ, ਫਿਰ ਕਾਂਗਰਸ 'ਚ ਆ ਗਏ, ਹੁਣ ਆਮ ਪਾਰਟੀ ਚਲੇ ਗਿਆ।
ਹੂੰ
ਇਹ ਤੇ ਫਿਰ ਉਹਨਾਂ ਨੂੰ ਉਹ ਉਹ ਕਿਸੇ ਪਾਰਟੀ 'ਚ ਟਿਕਦੇ ਨਹੀਂ, ਉਹਨਾਂ ਨਾਲ ਵੀ ਉਹਨਾਂ ਨੇ ਟਿਕਣਾ ਨਹੀਂ ਆ।
ਜੇਕਰ ਗੱਲ ਕਰੀਏ ਕਿ ਹੁਣ ਵਿਧਾਨ ਸਭਾ ਦੀ ਗੱਲ ਕਰੀਏ ਆਪਾਂ, ਵਿਧਾਨ ਸਭਾ ਦੇ ਪਿਛਲੇ ਦਿਨੀ ਕੀ ਤੁਸੀਂ ਦੇਖਿਆ ਹੋਣਾ ਕਿ ਮੁੱਖ ਮੰਤਰੀ ਨੇ ਕੀ ਕੀਤਾ ਯਾਰ। ਦੂਜੇ ਪਾਸੇ ਜੇਕਰ ਜਿਹੜਾ ਹੇਰ ਬਦਲ ਹੋ ਰਿਹਾ, ਕੁਰਸੀਆਂ ਦੀ ਲੜਾਈ ਹੈ ਸਿਰਫ ਕਿ ਲੋਕਾਂ ਦੇ ਮੁੱਦਿਆਂ ਦੀ ਲੜਾਈ ਨਹੀਂ ਹੈਗੀ?
ਨਹੀਂ ਨਹੀਂ, ਦੇਖੋ, ਮੈਂ ਤੇ ਹਮੇਸ਼ਾ ਲੋਕਾਂ ਦੇ ਮੁੱਦੇ ਦੀ ਗੱਲ ਕਰਦਾ, ਮੈਂ ਤੇ ਕਦੇ ਦੂਸਰੀ ਗੱਲ ਹੀ ਨਹੀਂ ਕਰਦਾ ਹੈਗਾ।
ਜੀ।
ਮੇਰੇ ਮੂੰਹੋਂ ਕਦੇ ਵੀ ਕਿਸੇ ਨੇ, ਚਾਹੇ ਪਾਰਲੀਮੈਂਟ ਦੇ ਅੰਦਰ ਚਾਹੇ ਪਾਰਲੀਮੈਂਟ ਦੇ ਬਾਹਰ, ਮੈਂ ਜਿਹੜੇ ਮੁੱਦੇ ਹੁੰਦੇ ਆ, ਪੰਜਾਬ ਦੇ ਮੁੱਦੇ, ਜ਼ਿਮੀਂਦਾਰ ਦੇ ਮੁੱਦੇ, ਮਜ਼ਦੂਰ ਦੇ ਮੁੱਦੇ, ਆਮ ਲੋਕਾਂ ਦੇ ਮੁੱਦੇ, ਮੇਰੇ ਫਤਿਹਗੜ੍ਹ ਦੇ ਮੁੱਦੇ, ਮੰਡੀ ਗੋਬਿੰਦਗੜ੍ਹ, ਖੰਨਾ, ਉਸ ਮੈਂ ਉਹਨਾਂ ਮੁੱਦਿਆਂ ਦੀ ਗੱਲ ਕਰਦਾ। ਮੈਂ ਕਦੇ ਵੀ ਇਹ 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 ਖੁਦ ਦੇ ਮੁੱਦਿਆਂ ਦੀ ਕਦੇ ਗੱਲ ਨਹੀਂ ਕਰਦਾ, ਕਿਉਂਕਿ ਖੁਦ ਤਾਂ ਸਾਡਾ ਕੀ ਹੈਗਾ, ਅਸੀਂ ਪਾਰਟੀ ਦੇ ਸਿਪਾਹੀ ਹੈਗੇ ਆ, ਜੋ ਪਾਰਟੀ ਡਿਊਟੀ ਲਾਊਗੀ ਉਹ ਅਸੀਂ ਕੰਮ ਕਰਾਂਗੇ।
ਡਾਕਟਰ ਸਾਹਿਬ, ਹੁਣ ਜਿਵੇਂ ਕਿ ਚੋਣਾਂ ਆ ਗਈਆਂ ਤੇ ਕਿਵੇਂ ਸਰਵਾਈਵ ਕਰੋਗੇ? ਜਿਵੇਂ ਕਿ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਮਿਲੀਆਂ ਸੀ ਤੇ ਕਾਂਗਰਸ ਨੂੰ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਕੀ ਹਾਲ ਰਿਹਾ ਚੋਣਾਂ ਨੂੰ, ਕਿਵੇਂ ਹੁਣ ਸਰਵਾਈਵ ਹੋਊਗਾ?
ਨਹੀਂ, ਉਹ ਤਾਂ ਉਦੋਂ ਦੇਖੋ ਇੱਕ ਹਵਾ ਚੱਲ ਰਹੀ ਸੀ। ਮੇਰਾ ਨਹੀਂ ਖਿਆਲ ਹੁਣ ਉਸ ਤਰ੍ਹਾਂ ਦਾ ਮਾਹੌਲ ਆ, ਕਿਉਂਕਿ ਆ ਦੇਖੋ ਇੱਥੇ ਤੁਸੀਂ ਦੇਖਿਆ ਸੀ ਉਦੋਂ ਤਾਂ ਮੀਟਿੰਗਾਂ 'ਚ ਲੋਕ ਹੀ ਨਹੀਂ ਸੀ ਇਕੱਠੇ ਹੁੰਦੇ, ਹੁਣ ਇੰਨੇ ਜ਼ਿਆਦਾ ਦੋ ਤਿੰਨ ਸੌ ਆਦਮੀ ਆਇਆ ਹੋਇਆ ਸੀ। ਔਰ ਮਾਹੌਲ ਆ ਲੋਕਾਂ ਦਾ, ਔਰ ਲੋਕਾਂ ਨੇ ਕੇਂਦਰ ਦੀ ਸਰਕਾਰ ਜਿਹੜੀ ਹੁਣ ਹੈਗੀ ਆ ਭਾਜਪਾ ਦੀ, ਐਨ ਡੀ ਏ ਦੀ ਸਰਕਾਰ, ਉਹਨੂੰ ਬਦਲਣਾ ਹੈਗਾ। ਇਹ ਪੂਰਾ ਮਾਹੌਲ ਬਣਿਆ ਹੋਇਆ ਸਾਰੇ ਪੰਜਾਬ 'ਚ ਔਰ ਉਹਨਾਂ ਦੇ ਖਿਲਾਫ ਵੋਟ ਪੈਣੀ ਆ।
ਕਿਵੇਂ ਵੋਟਾਂ ਮੰਗੋਗੇ? ਜਿਵੇਂ ਕਿ ਜੇਕਰ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ ਗੱਲ ਕਰਦੇ ਹਾਂ, ਉਹਨਾਂ ਨੇ ਕਿਹਾ ਕਿ ਸਿੱਖਿਆ ਨੂੰ ਪ੍ਰਫੁੱਲਿਤ ਕੀਤਾ, ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ ਤੇ ਹੋਰ ਸਕੂਲ ਐਮੀਨੈਂਸ ਬਣਾ ਦਿੱਤੇ ਗਏ ਨੇ ਤੇ ਹਸਪਤਾਲਾਂ ਦੇ ਵਿੱਚ ਸੁਧਾਰ ਕੀਤਾ ਜਾ ਰਿਹਾ। ਕਿਵੇਂ ਤੁਸੀਂ ਕਰੋਗੇ ਇਸ ਜਿਹੜੀਆਂ ਮੰਗਾਂ ਨੇ? ਮੁੱਖ ਮੰਤਰੀ ਕਹਿ ਰਿਹਾ ਕਿ ਅਸੀਂ ਤਾਂ ਵੱਡੇ ਪੱਧਰ 'ਤੇ ਵਿਕਾਸ ਵੀ ਕਰ ਰਹੇ ਹਾਂ ਤੇ ਸਕੀਮਾਂ ਬਹੁਤ ਦਿੱਤੀਆਂ ਨੇ।
ਦੇਖੋ, ਉਹ ਇੱਕ ਸੂਬਾ ਸਰਕਾਰ ਦੀ ਇੱਕ ਜ਼ਿੰਮੇਵਾਰੀ ਹੁੰਦੀ ਆ, ਉਹਨਾਂ ਨੂੰ ਲੋਕਾਂ ਨੇ ਸਰਕਾਰ ਦਿੱਤੀ ਆ ਤੇ ਉਹ ਸਰਕਾਰ ਚਲਾਉਣ, ਸਕੂਲ ਹਸਪਤਾਲ ਬਣਾਉਣਾ ਉਹਨਾਂ ਦੀ ਜ਼ਿੰਮੇਵਾਰੀ, ਉਹ ਕਰਨ। ਉਹਦੇ 'ਚ ਪਬਲਿਸਿਟੀ ਕਰਨ ਦੀ ਕੀ ਜ਼ਰੂਰਤ ਆ? ਉਹਨਾਂ ਦੀ ਜ਼ਿੰਮੇਵਾਰੀ ਹੋਰ ਕੀ ਆ? ਲੋਕਾਂ ਦੀ ਜਾਨ ਔਰ ਮਾਲ ਦੀ ਸੁਰੱਖਿਆ ਕਰਨ, ਇਹ ਉਹਨਾਂ ਦੀ ਜ਼ਿੰਮੇਵਾਰੀ ਆ। ਸਿੱਖਿਆ ਦਾ ਪ੍ਰਬੰਧ ਕਰਨ, ਸਿਹਤ ਦਾ ਪ੍ਰਬੰਧ ਕਰਨ, ਸਾਰੀਆਂ ਚੀਜ਼ਾਂ ਕਰਨ। ਲੋਕਾਂ ਨੇ ਉਹਨਾਂ ਨੂੰ ਐਡਾ ਵੱਡਾ ਫਤਵਾ ਦਿੱਤਾ ਤੇ ਉਹਦੇ 'ਚ ਆਪਣਾ ਇਹ ਕਹਿਣਾ ਕਿ ਅਸੀਂ ਆਹ ਕਰਤਾ, ਅਰੇ ਭਾਈ ਇਹ ਤਾਂ ਜ਼ਿੰਮੇਵਾਰੀ ਹੈ ਸਰਕਾਰ ਦੀ। ਉਹਨਾਂ ਤੋਂ ਇਹ ਪੁੱਛੋ ਕਿ ਉਹਨਾਂ ਨੇ ਜ਼ਿੰਮੇਵਾਰੀਆਂ ਛੱਡ ਕੇ ਖਾਸ ਕੰਮ ਕੀ ਕੀਤਾ ਹੈਗਾ। ਇਹ ਤਾਂ ਸਾਰੀਆਂ ਸਰਕਾਰਾਂ ਕਰਦੀਆਂ। ਕਿ ਪਹਿਲਾਂ ਸਕੂਲ ਨਹੀਂ ਖੋਲ੍ਹਦੇ? ਕਾਂਗਰਸ ਸਰਕਾਰ ਨੇ ਨਹੀਂ ਖੋਲ੍ਹੇ ਸੀ ਔਰ ਹਸਪਤਾਲ ਨਹੀਂ ਖੋਲ੍ਹੇ ਸੀ? ਇਹ ਤਾਂ ਪੁਰਾਣੇ ਸਕੂਲਾਂ ਨੂੰ ਹੀ ਐਕਸਲੈਂਸ ਸਕੂਲ ਬਣਾਈ ਜਾ ਰਿਹਾ। ਇਹਨਾਂ ਨੂੰ ਦੱਸੋ ਕਿਹੜੀ ਨਵੀਂ ਬਿਲਡਿੰਗ ਬਣਾਤੀ ਹੈ, ਚਲੋ ਉਹ ਦਿਖਾ ਦੇਣ ਜੀ।
ਹੂੰ ਹੁਣ ਕੇਂਦਰ ਸਰਕਾਰ ਦੀ ਗੱਲ ਕਰਦੇ ਹਾਂ ਆਪਾਂ, ਬੀਜੇਪੀ ਸਰਕਾਰ ਦੀ, ਕਿਸਾਨ ਸੜਕਾਂ ਦੇ ਉੱਤੇ ਨੇ ਤੇ ਸਵਾਮੀਨਾਥਨ ਦੀ ਰਿਪੋਰਟ ਕਰਦੇ ਹਾਂ ਗੱਲਬਾਤ, ਪਰ ਸਵਾ ਕਿਉਂ ਨਹੀਂ ਲਾਗੂ ਹੋ ਰਹੀ?
ਹਾਂਜੀ,
ਤੁਹਾਡੀ ਸਰਕਾਰ ਆਈ ਆ, ਭਾਈਵਾਲ ਸਰਕਾਰ ਆਈ ਆ, ਮਨਮੋਹਨ ਸਿੰਘ ਦੀ ਸਰਕਾਰ ਆਈ ਆ, ਕੀ ਕਾਰਨ ਆ?
ਅਸੀਂ ਤੇ ਉਹਨਾਂ ਦਾ ਸਵਾਮੀਨਾਥਨ ਜੀ ਦੀ ਕਮੇਟੀ ਤਾਂ ਅਸੀਂ ਬਣਾਈ ਸੀ, ਉਹਨਾਂ ਦੀ ਰਿਪੋਰਟ ਤੇ ਇੱਕ ਕਮੇਟੀ ਬਣ ਗਈ ਸੀ ਇਹ ਕਿਵੇਂ ਲਾਗੂ ਕਰਨਾ, ਉਦੋਂ ਤੱਕ ਸਮਾਂ ਖਤਮ ਹੋ ਗਿਆ। ਇਹ ਜਦੋਂ ਦੇ ਆਏ ਆ ਦਸ ਸਾਲ ਉਹ ਰਿਪੋਰਟ ਨੂੰ ਦੱਬ ਕੇ ਬੈਠੇ ਆ। ਅਸੀਂ ਤਾਂ ਵਾਅਦਾ ਕੀਤਾ ਕਿ ਉਹਦਾ ਆਉਂਦਿਆਂ ਹੀ ਸਰਕਾਰ 'ਚ ਅਸੀਂ ਉਹਦਾ ਕਾਨੂੰਨ ਬਣਾ ਦੇਣਾ ਹੈਗਾ ਸਵਾਮੀਨਾਥਨ ਰਿਪੋਰਟ ਦਾ।
ਕਹਿੰਦੇ ਜਿਹੜੀ ਡਬਲਿਊ ਟੀ ਓ ਦੇ ਅੱਗੇ ਐਗਰੀਮੈਂਟ ਹੋਇਆ ਸੀ, ਉਹ ਐਦ ਮਨਮੋਹਨ ਸਿੰਘ ਨੇ ਕੀਤਾ ਸੀ, ਇਹ ਵੀ ਕਹਿਣ।
ਅਰੇ ਉਹ ਤੇ ਜਿਹੜੀ ਵੀ ਸਰਕਾਰ ਹੁੰਦੀ ਆ ਕਰਦੀ ਆ, ਪਰ ਪਰ ਹਰ ਸਰਕਾਰ ਨੂੰ ਆਪਣਾ ਵੀ ਹੱਕ ਹੁੰਦਾ ਹੈਗਾ ਕਿ ਅਸੀਂ ਆਪਣੇ ਮੁਲਕ ਲਈ ਕੀ ਫੈਸਲਾ ਲੈਣਾ ਹੈਗਾ ਤੇ ਮੁਲਕ ਲਈ ਫੈਸਲਾ ਲਵਾਂਗੇ। ਇਹ ਤਾਂ ਸਾਡੇ ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਦਾ ਵਾਅਦਾ ਹੈਗਾ ਕਿ ਐਮ ਐਸ ਪੀ ਦਾ ਕਾਨੂੰਨ ਬਣਾਵਾਂਗੇ, ਉਹ ਤਾਂ ਬਣਨਾ ਹੀ ਆ, ਹੁਣ ਉਹਦੇ ਕਿਹੜੀ ਗੱਲ ਆ।
ਪਿੰਡਾਂ ਦੇ ਵਿੱਚ ਦੌਰਾ ਕੀਤਾ, ਕਿਵੇਂ ਦਾ ਅੱਜ ਤੁਹਾਨੂੰ ਪਿੰਡਾਂ ਦੇ ਵਿੱਚ ਮਾਹੌਲ?
ਉਹ ਤੁਸੀਂ ਦੇਖੋ ਲੋਕ ਕਿੰਨੇ ਆ ਰਹੇ ਆ, ਦੋ ਦੋ ਤੋਂ ਤਿੰਨ ਤਿੰਨ ਸੌ ਆਦਮੀ ਇੱਕ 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 ਪਿੰਡ 'ਚ ਬੈਠਾ ਹੈਗਾ ਔਰ ਸਾਰੇ ਇਸ ਗੱਲ ਤੇ ਸਹਿਮਤ ਆ ਕਿ ਜਿਹੜੀ ਕੇਂਦਰ ਦੀ ਅੱਜ ਦੀ ਸਰਕਾਰ ਆ ਉਹਨੂੰ ਬਦਲਣਾ ਔਰ ਛੋਟੀਆਂ ਪਾਰਟੀਆਂ ਨੂੰ ਵੋਟ ਨਹੀਂ ਪਾਉਣੀ, ਇਹ ਵੀ ਸਾਰੇ ਲੋਕ ਕਹਿ ਰਹੇ। ਕਿਸੇ ਛੋਟੀ ਪਾਰਟੀ ਨੂੰ ਆ ਇੱਥੇ ਜਿਨ੍ਹਾਂ ਦਾ ਰਾਜ ਆ ਉਹਨਾਂ ਨੂੰ ਕੋਈ ਵੋਟ ਨਹੀਂ ਪੈਣੀ।
ਕੇਂਦਰ ਨੂੰ ਬਦਲਣਾ ਕਿ ਆਮ ਆਦਮੀ ਪਾਰਟੀ ਦੀ ਵੀ ਗੱਲ ਕਰਦੇ ਸੀ?
ਨਾ ਇਹਨੇ ਕੇਂਦਰ ਨੂੰ ਬਦਲਣਾ ਹੈਗਾ, ਇਹ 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 ਇਲੈਕਸ਼ਨ ਲੜ ਰਹੇ, ਇਹਨਾਂ ਨੂੰ ਵੀ ਵੋਟ ਕੋਈ ਨਹੀਂ ਪੈਣੀ ਹੈਗੀ।
ਵੋਟਾਂ ਸਾਰੀਆਂ ਕਾਂਗਰਸ ਨੂੰ ਪੈਣਗੀਆਂ।
ਹਾਂ, ਇਹ ਸਨ ਸਾਂਸਦ ਡਾਕਟਰ ਅਮਰ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪਿੰਡਾਂ ਦੇ ਵਿੱਚ ਜਿੱਥੇ ਕਿ ਬੜਾ ਉਤਸ਼ਾਹ ਤੇ ਲੋਕਾਂ ਦੇ ਵਿੱਚ ਵੱਖ-ਵੱਖ ਸਰਕਾਰਾਂ ਪ੍ਰਤੀ ਰੋਸ ਵੀ ਹੈ, ਤੇ ਦੂਜੇ ਪਾਸੇ ਇਹਨਾਂ ਨੇ ਕਿਹਾ ਕਿ ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਵੀ ਉਹਨਾਂ ਦੀ ਸਰਕਾਰ ਬਣਨ ਤੇ ਲਾਗੂ ਕਰਵਾਈ ਜਾਵੇਗੀ ਤਾਂ ਜੋ ਕਿਸਾਨ ਖੁਸ਼ਹਾਲ ਹੋ ਸਕੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।